ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਸੇਵੀਆਂ। ਹੁਣ ਚਾਸਣੀ ਬਣਾਉਣ ਲੱਗੇ ਹਾਂ ਜੀ। ਚੀਨੀ ਪਾ ਦਾਂਗੇ ਜੀ ਵਿੱਚ ਹੁਣ। ਚਾਸਣੀ ਬਣ ਜੂ ਜੀ ਹੁਣ। ਲਓ ਜੀ, ਹੁਣ ਆਪਾਂ ਚਾਸਣੀ ਬਣਾ ਰਹੇ ਹਾਂ ਜੀ। ਚਾਸਣੀ ਵਾਲੀਆਂ ਸੇਵੀਆਂ ਨੇ ਜੀ। ਇੱਕ ਕੌਲੀ ਸੇਵੀਆਂ ਦੀ ਜੀ, ਅੱਧੀ ਆਪਾਂ ਖੰਡ ਦੀ ਪਾ ਲਓ। ਚਾਸਣੀ ਬਣ ਜੂ ਜੀ, ਥੱਲੇ ਲਾ ਲਾਂਗੇ ਉਹਨਾਂ ਨੂੰ। ਮਾੜੀ ਜਿਹੀ ਠੰਡੀ ਕਰਕੇ ਜੀ ਥੋੜ੍ਹੀ ਜਿਹੀ, ਬਸ ਫਿਰ ਆਪਾਂ ਸੇਵੀਆਂ ਵਿੱਚ ਪਾ ਦਾਂਗੇ ਜੀ ਉਹਨੂੰ। ਚਾਸਣੀ ਗਈ ਜੀ ਬਣ ਆਪਣੀ। ਹੁਣ ਆਪਾਂ ਨੇ ਲੋਂਡਾ ਥੱਲੇ ਲਾ ਲੈਣਾ।
ਇਹ ਜਿਹੜੀ ਚਾਸ਼ਨੀ ਆ, ਇਹ ਆਪਾਂ ਨੇ ਤਾਰ ਵਾਲੀ ਨਹੀਂ ਬਣਾਉਣੀ ਹੈਗੀ, ਸਿਰਫ ਖੰਡ ਏ ਘੋਲਣੀ ਹੁੰਦੀ ਆ।
ਚਾਸਣੀ ਖੰਡ ਘੋਲਣੀ ਹੁੰਦੀ ਹੈ ਜੀ ਬਸ। ਚਾਸਣੀ ਬਣ ਗਈ ਜੀ ਆਪਣੀ, ਖੰਡ ਘੋਲਣੀ ਹੈ ਜੀ ਬਸ ਇਹ। ਬਸ ਹੁਣ ਇਹਨੂੰ ਪੁਣ ਕੇ ਜੀ ਚਾਸਣੀ 'ਚ ਦੁਬਾਰੇ ਆਪਾਂ ਲੋਂਡੇ 'ਚ ਪਾ ਦਾਂਗੇ ਚਾਸਣੀ ਵਿੱਚ ਪਾ ਦਾਂਗੇ ਜੀ ਸੇਵੀਆਂ ਆਪਾਂ ਉਹਦੇ। ਚਾਸਣੀ ਜੀ ਬਣ ਗਈ। ਲਓ ਜੀ, ਹੁਣ ਆਪਾਂ ਨੇ ਚਾਸਣੀ ਬਣ ਗਈ, ਲੋਂਡੇ 'ਚ ਪਾਤੀ ਜੀ ਪੁਣ ਕੇ ਚਾਸਣੀ। ਚੁੱਲ੍ਹੇ 'ਤੇ ਧਰ ਦਿਆਂ ਜੀ ਹੁਣ। ਅੱਗ ਮੱਚ ਰਹੀ ਹੈ ਜੀ ਚੁੱਲ੍ਹੇ 'ਚ। ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਘਿਓ ਪਾ ਦਾਂਗੇ ਜੀ। ਘਿਓ ਪਾਤਾ ਜੀ ਹੁਣ ਆਪਾਂ ਨੇ। ਅੱਗ ਮੱਚ ਰਹੀ ਹੈ ਚੁੱਲ੍ਹੇ 'ਚ। ਹੁਣ ਆਪਾਂ ਸੇਵੀਆਂ ਪਾਵਾਂਗੇ ਜੀ ਵਿੱਚ। ਦੇਖ ਇਹ ਜੀ, ਹੁਣ ਆਪਾਂ ਸੇਵੀਆਂ ਪਾ ਰਹੇ ਹਾਂ ਜੀ ਇਹਦੇ 'ਚ ਕੌਲੀ ਕੁ। ਚਾਸਣੀ ਤਿਆਰ ਹੋ ਗਈ, ਸੇਵੀਆਂ ਬਣ ਜਾਣਗੀਆਂ ਜੀ ਹੁਣ। ਸੇਵੀਆਂ ਰਿੱਝਣ ਲੱਗ ਗਈਆਂ ਜੀ ਹੁਣ। ਸੇਵੀਆਂ ਬਣ ਜਾਣਗੀਆਂ ਜੀ, ਟੇਸਟੀ ਸੇਵੀਆਂ, ਸਵਾਦ।
ਦੋ ਬਾਲੀਆਂ ਵਿੱਚ ਸੇਵੀਆਂ ਤਿਆਰ ਹੋ ਜਾਂਦੀਆਂ ਨੇ।
ਬਸ ਉਬਾਲੀ ਆ ਗਈ ਜੀ, ਬਸ ਇੱਕ ਉਬਾਲੀ ਹੋਰ ਆ ਗਈ, ਸੇਵੀਆਂ ਬਣ ਜਾਣਗੀਆਂ।
ਚੁੱਲ੍ਹੇ 'ਤੇ ਜੀ ਸੇਵੀਆਂ ਬਣਾ ਰਿਹਾ। ਲਓ ਜੀ, ਆਪਣਾ ਚਾਸਨੀ ਵਾਲਾ ਪਾਣੀ ਜੀ ਸਾਰਾ ਸੁੱਕ ਗਿਆ, ਸੇਵੀਆਂ ਬਣ ਕੇ ਤਿਆਰ ਹੋ ਗਈਆਂ ਜੀ। ਹੁਣ ਆਪਾਂ ਪਲੇਟ 'ਚ ਸੇਵੀਆਂ ਪਾਉਣੀਆਂ ਨੇ ਜੀ। ਸੇਵੀਆਂ ਦਾ ਸਵਾਦ ਦੇਖਿਓ ਜੀ। ਸਾਡੀ ਵੀਡੀਓ ਸ਼ੇਅਰ ਕਰਿਓ ਜੀ, ਕਮੈਂਟ ਕਰ ਦਿਓ। ਬਣਾ ਲਈਆਂ ਜੀ ਹੁਣ ਅਸੀਂ ਨੇ। ਤੁਸੀਂ ਵੀ ਦੇਖ ਬਣਾਇਓ ਜੀ ਘਰੇ ਪਰਿਵਾਰ 'ਚ, ਤੁਸੀਂ ਵੀ ਇਹਨਾਂ ਦਾ ਟੇਸਟ ਦੇਖਿਓ ਜੀ ਸੇਵੀਆਂ ਦਾ। ਤੁਸੀਂ ਕਾਜੂ ਬਦਾਮ ਪਾ ਸਕਦੇ ਹੋ ਜੀ, ਅਸੀਂ ਤਾਂ ਜੀ ਕਾਜੂ ਬਦਾਮ ਪਾਏ ਨਹੀਂ ਹੈਗੇ, ਦੰਦ ਜਾੜ ਨਹੀਂ ਹੈਗੇ ਸਾਡੇ ਬਜ਼ੁਰਗਾਂ ਦੇ। ਸਾਡੀ ਵੀਡੀਓ ਕਮੈਂਟ ਕਰਿਓ ਜੀ। ਸਤਿ ਸ੍ਰੀ ਅਕਾਲ।